ਹਾਂ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਦਾ ਵਲੌਗ ਤੁਸੀਂ ਸਕਿਪ ਨਾ ਕਰਿਓ, ਜਾਣ ਕਿ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ। ਤੇ ਅੱਜ ਆਪਾਂ ਚੱਲੇ Sri Muktsar sahib ਮਾਘੀ ਤੇ। ਅੱਜ ਤਰੀਕ ਹੈ ਤੇਰਾਂ ਤੇ ਮੈਂ ਚੱਲਣਾ ਆਪਣੇ ਪਿੰਡ ਜੰਡਲ ਸਥਾਨ ਤੋਂ, ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਪੈਂਦਾ ਜਿਹੜਾ, ਬਾਕੀ ਤੁਸੀਂ ਜਾਣਦੇ ਹੋਵੋਗੇ, ਮੈਂ ਬਹੁਤ ਵੀਡੀਓ ਦੱਸਦਾ ਰਹਿਣਾ। ਤੇ ਇੱਥੋਂ ਮੁਕਤਸਰ ਸਾਹਿਬ ਪੈਂਦਾ ਮੰਨ ਲਓ ਇੱਕ ਸੌ ਦਸ ਕਿਲੋਮੀਟਰ। ਤੇ ਅੱਜ ਆਪਾਂ ਸਾਈਕਲਾਂ ਤੇ ਸਫ਼ਰ ਕੱਢਣ ਜਾਂਦੇ ਹਾਂ, ਦੋ ਜਣੇ ਆ। ਤੇ ਆਪਣਾ ਉਧਰ ਸਾਈਕਲ ਖੜੇ, ਤੁਹਾਨੂੰ ਮੈਂ ਚੈੱਕ ਕਰਾਉਣਾ। ਆ ਖੜੇ ਆ। ਹੁਣ ਮੈਂ ਸਮਾਨ ਇਸ ਤੇ ਰੱਖਣਾ ਇਧਰਲੇ ਤੇ, ਇਹਦੇ ਸਮਾਨ ਰੱਖ ਲਿਆ, ਇੱਕ ਬੈਗ ਹੀ ਵਾਧੂ ਆਪਾਂ ਨੂੰ, ਨਾਲ ਆਪਣੇ ਸਿੰਘ ਚੱਲੂਗਾ। ਤੇ ਬਸ ਰਾਤ ਦੇ ਤਿੰਨ ਵਜੇ ਪਏ ਆ, ਤੇ ਰਵਾਨਗੀ ਲੈਣੇ ਆ ਬਸ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅੱਗੇ ਵੀਡੀਓ 'ਚ। ਇੱਕ ਵਾਰੀ ਕਰਾਂ ਮਾੜਾ ਜਿਹਾ ਪ੍ਰਸ਼ਾਦਾ ਬਣੀ ਜਾਂਦਾ ਕਰਕੇ ਪੈਕ, ਫਿਰ ਚੱਲਦੇ ਆ। ਲਓ ਜੀ, ਗੁਰੂ ਘਰ ਦੇ ਗੇਟ ਮੂਹਰੇ ਆ ਗਏ, ਇੱਥੇ ਮੱਥਾ ਟੇਕ ਦਿੰਦੇ ਆ, ਕਿਉਂਕਿ ਹਜੇ ਤਾਂ ਤਿੰਨ ਵੱਜ ਕੇ ਛੱਤੀ ਮਿੰਟ ਹੋਇਆ, ਮਹਾਰਾਜ ਪ੍ਰਕਾਸ਼ ਤਾਂ ਹੋਇਆ ਨਹੀਂ ਹੋਣਾ। ਬਾਕੀ ਗੇਟ ਵੀ ਬੰਦ ਆ ਹਜੇ, ਇੱਥੋਂ ਮੱਥਾ ਟੇਕ ਕੇ ਚੱਲਦੇ ਆ। ਹਾਂਜੀ, ਤਕਰੀਬਨ ਅਠਾਰਾਂ ਤੋਂ ਵੀਹ ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰ ਲਿਆ। ਅੱਖਾਂ ਦੇ ਪਾਣੀ ਦੇਖੋ। ਤੇ ਇਧਰ ਆਪਣਾ ਸਿੰਘ। ਲਓ ਵੀ, ਆਹ ਫਾਟਕਾ ਗੇਟ ਤੇ ਆਹ ਚੌਂਕੀ ਆ ਗਈ। ਇਧਰੋਂ ਪਿੰਡ ਵਜੀਦਪੁਰ ਭੋਮਾ ਤੇ ਪੰਜਾਬ ਚੱਲ ਪਿਆ। ਤੇ ਬਹੁਤ ਮਾੜੀ ਘਟਨਾ ਹੋ ਗਈ ਤੜਕੇ ਤੜਕੇ। ਕੋਈ ਗੱਲ ਨਹੀਂ। ਆ ਪਿੱਛੋਂ ਇਹਦੇ ਮਗਰਿਆਲ ਦੂਜਾ ਸੀਗਾ ਲੰਡਾ ਜਿਹਾ, ਇਹਨੇ ਚੱਕ ਚੱਕ ਕੇ ਇੱਥੇ ਬੈਗ ਤੇ ਮਾਰਿਆ, ਸਾਰੇ ਬੈਗ ਦੀ ਐਸੀ ਤੈਸੀ ਕਰਤੀ ਬਈ। ਤਾਂ ਤੱਕ ਬੈਗ ਨਾ ਜਿਉਂ ਇੱਥੋਂ ਆ ਤਾਂ ਗਰਕ ਹੀ ਬਣ ਗਿਆ, ਜਿਵੇਂ ਆਹ ਚੀਜ਼ ਨਹੀਂ ਆਏ। ਤੇ ਉਧਰੋਂ ਮੇਰੀ ਢੂਈ ਦਾ ਹਾਲ ਦੇਖੋ ਤੁਸੀਂ, ਨੇੜਿਓਂ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਢੂਈ ਦੀ ਢੂਈ ਦੀ ਜੜ ਕੱਢਤੀ। ਚਲੋ ਚੱਲਦੇ ਆ ਫਿਰ, ਹੁਣ ਲਫਾਫਾ ਲਾਤਾ ਇੱਥੇ ਸੈੱਟ ਕਰਕੇ, ਹੁਣ ਥੋੜਾ ਲਫਾਫੇ ਤੇ ਵੱਜੀ ਜਾਊ ਗਰਕ।
ਪੈ ਗਈ, ਚੱਕਣਾ ਵੀ ਹੁੰਦਾ।
ਵਾਹ ਯਾਰ, ਪੈਂਤੀ ਕਿਲੋਮੀਟਰ ਚੱਲਿਆ, ਚਾਹ ਵਾਲਾ ਸੇਵਾਦਾਰ ਪਹੁੰਚ ਗਿਆ ਨਾਲ ਪੰਜੀਰੀ। ਇਹ ਕੀ ਆ? ਪੰਜੀਰੀ ਆ। ਵਾਹ ਵੀ ਵਾਹ, ਇਹਨਾਂ ਨਾਲ ਵੀ ਪਹਿਲਾਂ ਯਾਤਰਾ ਕੱਢ ਕੇ ਆਏ ਆਪਾਂ ਅੰਮ੍ਰਿਤਸਰ ਦੇ। ਵਾਹ ਵੀ ਵਾਹ, ਮੈਂ ਕਿਹਾ ਵੀਡੀਓ ਬਣਾ ਲਈਏ। ਹਾਂਜੀ ਬਾਈ, ਚਾਹ ਚੂ ਪੀ ਕੇ ਰੈਡੀ ਸ਼ੈਡੀ ਹੋ ਗਏ, ਹੁਣ ਚੱਲਦੇ ਆ ਅੱਗੇ ਦਾ ਸਫ਼ਰ ਕੱਢਦੇ ਆ। ਪਿੰਡ ਤੋਂ ਲਗਭਗ ਪੈਂਤੀ ਕਿਲੋਮੀਟਰ ਦਾ ਸਫ਼ਰ ਤੈਅ ਕਰਤਾ ਵਾ ਦੋ ਘੰਟਿਆਂ 'ਚ ਹੀ, ਦੋ ਸਵਾ ਦੋ ਘੰਟਿਆਂ 'ਚ। ਟੋਟਲ ਢਾਈ ਘੰਟੇ ਹੋਏ, ਬਾਕੀ ਕੁਛ ਰੁਕੇ ਵੀ ਆ ਕੁਛ ਟਾਈਮ। ਤੇ ਕੁਛ ਸਾਨੂੰ ਪੰਜ ਸੱਤ ਕਿਲੋਮੀਟਰ ਦਾ ਸਾਨੂੰ ਗਲਤ ਪਾਸੇ ਟੱਪ ਗਏ ਸੀ ਅਸੀਂ। ਮੈਪ ਚਲਾਇਆ ਨਹੀਂ ਸੀ, ਮੈਂ ਕਿਹਾ ਫੋਨ ਨਾ ਡਾਊਨ ਹੋ ਜੇ, ਤਾਂ ਕਰਕੇ। ਹੁਣ ਚੱਲੇ ਆ ਇੱਥੋਂ। ਹਾਂਜੀ, ਲਗਭਗ ਪੌਣੇ ਚਾਰ ਘੰਟੇ ਸਾਨੂੰ ਪਿੰਡੋਂ ਚੱਲਿਆਂ ਨੂੰ ਹੋ ਗਏ, ਤੇ ਪੌਣੇ ਚਾਰ ਘੰਟੇ 'ਚ ਜੀਜੋ ਅਸੀਂ ਮਤਲਬ ਪੌਣਾ ਘੰਟਾ ਖਰਾਬ ਕਰਤਾ ਹੋਊਗਾ। ਦਸ ਵੀਹ ਮਿੰਟ ਤਾਂ ਅਸੀਂ ਚਾਹ ਪਾਣੀ ਤੇ ਲਾਤੇ ਤੇ ਅੱਧਾ ਘੰਟਾ ਸਾਡਾ ਲੰਘ ਗਿਆ ਰਾਹਾਂ 'ਚ, ਅਸੀਂ ਗਲਤ ਰਾਹ ਪੈ ਗਏ। ਤੇ ਇਹਨਾਂ ਪੌਣੇ ਚਾਰ ਘੰਟਿਆਂ 'ਚ ਅਸੀਂ ਜਿਹੜਾ ਲਗਭਗ ਪੰਤਾਲੀ ਛਿਆਲੀ ਕਿਲੋਮੀਟਰ ਤੋਂ ਜ਼ਿਆਦਾ, ਪੰਜਾਹ ਦੇ ਲਗਭਗ ਸਾਈਕਲ ਚਲਾ ਲਿਆ ਜਿਹੜਾ। ਤੇ ਵਧੀਆ, ਮਤਲਬ ਹਜੇ ਤੱਕ ਥੱਕੇ ਨਹੀਂ ਜਮਾਂ ਵੀ, ਪੂਰਾ ਹੀ ਥਕਾਨ ਨਹੀਂ ਆਈ ਸਰੀਰ ਨੂੰ, ਸਾਈਕਲ ਪੂਰਾ ਸ਼ਿਕਾਰ ਪੜਦੇ ਜਾਂਦੇ ਹਜੇ ਵੀ। ਤੇ ਬਾਕੀ ਹੁਣ ਇੱਥੋਂ ਮਲੋਟ ਰਹਿ ਗਿਆ ਮੈਨੂੰ ਲੱਗਦਾ ਦਸ ਕੁ ਕਿਲੋਮੀਟਰ, ਅੱਠ ਦਸ ਰਹਿ ਗਿਆ। ਤੇਰਾਂ ਕਿਲੋਮੀਟਰ ਦੱਸਿਆ ਸੀ ਪੰਜ ਕੁ ਮਿੰਟ ਪਹਿਲਾਂ ਬਾਬਿਆਂ ਨੇ, ਤਿੰਨ ਕਿਲੋਮੀਟਰ ਅਸੀਂ ਕੱਢਤਾ।
ਤੇ ਬਾਕੀ ਜਮਾਂ ਖਾਲੀ ਸੜਕਾਂ, ਸਾਨੂੰ ਹਜੇ ਤੱਕ ਕੋਈ ਵੀ ਸਾਧਨ ਨਹੀਂ ਟੱਕਰਿਆ। ਇੱਕ ਟਰੱਕ ਟੱਕਰਿਆ ਸੀ ਪਿੱਛੇ ਵੱਡੀ ਸੜਕ ਤੇ, ਤੇ ਇੱਕ ਕਾਰ ਟੱਕਰੀ ਤੇ ਪਿਕਅਪ, ਤਿੰਨ ਸਾਧਨ ਟੱਕਰੇ। ਇੱਕ ਸਾਡੇ ਪਿੰਡ ਬੰਦਾ ਟੱਕਰਿਆ ਸੀ, ਤੁਰੇ ਸੀ ਰਾਤ ਨੂੰ ਤਿੰਨ ਵੱਜ ਕੇ ਚਾਲੀ ਮਿੰਟਾਂ ਦੇ। ਬਸ ਇੰਨੇ ਕੁ ਬੰਦੇ ਸਾਨੂੰ ਟੱਕਰੇ ਰਾਹ 'ਚ। ਤੇ ਹੁਣ ਅਸੀਂ ਤੁਰੇ ਜਾਂਦੇ ਹਾਂ, ਜਾ ਕੇ ਤੁਹਾਨੂੰ ਗਾਂਹ ਅੱਗੇ ਦਾ ਮਾਹੌਲ ਦਿਖਾਉਂਦੇ। ਹੁਣ ਪਾਸੇ ਆਸੇ ਦਿਖਣ ਲੱਗਿਆ, ਪਹਿਲਾਂ ਤਾਂ ਧੁੰਦ ਬਹੁਤ ਜ਼ਿਆਦਾ ਸੀ। ਤੇ ਇੱਧਰ ਸਿੰਘ ਦੇਖੋ ਤੁਸੀਂ, ਚੈੱਕ ਕਰੋ, ਵਾਹ ਵੀ ਵਾਹ। ਤੇ ਮੁੜਕਾ ਇੰਨਾ ਜ਼ਿਆਦਾ ਆਇਆ ਦੇਖੋ, ਪਤਾ ਨਹੀਂ ਮੁੜਕਾ ਪਤਾ ਨਹੀਂ ਤੇਲ ਹੈ। ਨਿੱਕਰਾਂ ਮਤਲਬ ਲੋਰਾਂ ਦੋਨੇ ਜਣੇ ਸੇਵਾਦਾਰਾਂ ਦੀਆਂ ਭੇਜੀਆਂ। ਤੇ ਹੁਣ ਅਸੀਂ ਲਗਭਗ ਪਹੁੰਚਣ ਵਾਲੇ ਆ ਪਿੰਡ ਡੱਬ ਵਾਲੀ ਮਾਣੋਕੇ। ਕੀ ਮਾਣੋਕੇ ਕੀ ਹੈ ਮੇਰੇ ਹਿਸਾਬ ਨਾਲ ਇੱਥੇ ਬੋਰਡ ਲਿਖਿਆ ਢਿਆ ਜਾ ਪਿਆ ਸੀ, ਉਹਦੇ ਤੋਂ ਪੂਰਾ ਚੱਜ ਨਾਲ ਦਿਖਦਾ ਨਹੀਂ ਸੀ। ਤੇ ਸਾਰੇ ਪਿੰਡਾਂ ਦੀ ਗੱਲ ਕਰੀਏ ਆਪਾਂ ਕਿੱਥੋਂ ਚੱਲੇ ਸੀ, ਕਿਵੇਂ ਕਿਵੇਂ ਪਹੁੰਚੇ। ਆਪਣਾ ਪਿੰਡ ਜੰਡ ਵਾਲਾ ਸਿਖਾਣਾ, ਉਦੋਂ ਬਾਅਦ ਪਹੁੰਚੇ ਚੱਕ ਹੀਰਾ ਸਿੰਘ ਵਾਲਾ, ਉੱਥੋਂ ਨਕੇਰਾ, ਨਕੇਰੇ ਤੋਂ ਬਜੀਦਪੁਰ, ਜਿੱਥੋਂ ਕਿ ਪਹਿਲਾਂ ਮਾਲਾ ਰਾਮਪੁਰ, ਫਿਰ ਬਜੀਦਪੁਰ, ਜਿੱਥੋਂ ਕਿ ਪੰਜਾਬ ਸਟਾਰਟ ਹੋ ਜਾਂਦਾ। ਆਪਣੇ ਪਿੰਡ ਤੋਂ ਪੰਦਰਾਂ ਅਠਾਰਾਂ ਕਿਲੋਮੀਟਰ ਦੂਰ ਹੈ ਪਿੰਡ ਉੱਥੋਂ। ਉਦੋਂ ਬਾਅਦ ਫਿਰ ਆਏ ਅਸੀਂ ਮੋਡੀ, ਮੋਡੀ ਤੋਂ ਖੁੱਬਣ, ਸ਼ੇਰ ਖੁੱਬਣ ਦਾ ਪਿੰਡ ਆ ਜਿਹੜਾ। ਖੁੱਬਣ ਤੋਂ ਗਏ ਅਸੀਂ ਕੁੱਤਿਆਂ ਵਾਲੀ, ਜਿਹਨੂੰ ਸ਼ੇਰਾਂ ਵਾਲੀ ਵੀ ਕਹਿੰਦੇ ਆ ਤੇ ਕੁੱਤਿਆਂ ਵਾਲੀ ਵੀ ਕਹਿੰਦੇ ਆ। ਉਦੋਂ ਬਾਅਦ ਯਾਰ ਪਿੰਡ ਦਾ ਨਾਮ ਮੇਰੇ ਦੋਵਾਂ ਦਾ ਯਾਦ ਨਹੀਂ ਸੀ। ਹੁਣ ਡੱਬ ਵਾਲੀ ਮਾਣੋ ਕੇ ਕੀ ਉੱਥੇ ਜਾ ਕੇ ਉਦੋਂ ਬਾਅਦ ਦੇਖਦੇ ਹਾਂ ਮਲੋਟ ਕਿੰਨਾ ਰਹਿ ਜਾਂਦਾ, ਕਿਉਂਕਿ ਇੱਥੇ ਮੇਰਾ ਮੈਪ ਮੈਂ ਤਾਂ ਨਹੀਂ ਚਲਾਉਂਦਾ ਕਿਉਂਕਿ ਵੀਡੀਓ ਬਣਾਉਣੀ, ਫੋਨ ਬੈਟਰੀ ਬਾਹਲੀ ਜਾਂਦੇ ਖਾਂਦਾ। ਜਦੋਂ ਮੈਪ ਚਲਾ ਲਈ ਤਿੰਨ ਤਿੰਨ ਚਾਰ ਚਾਰ ਪਰਸੈਂਟ ਇੱਕ ਮਿੰਟ ਦੀ ਖਾਣ ਲੱਗ ਜਾਂਦਾ। ਦੇਖੋ ਕਰ ਹਰਪ੍ਰੀਤ ਦੇ ਬੈਗ ਤੇ ਬਰਫ਼ ਵੇਲਿਓ, ਧੁੰਦ ਜ਼ਿਆਦਾ ਨਾ, ਧੁੰਦਾਂ ਕਰਕੇ ਮੇਰੀ ਬਾਹਾਂ ਤੇ ਖੜੀ ਆ, ਦਸਤਾਨਾ ਪਾ ਕੇ ਇੱਕ ਹੱਥ 'ਚ ਮੈਂ। ਤੇ ਆ ਜਿਹੜਾ ਮੈਂ ਪਾਣੀ ਦੀ ਗੱਲ ਕਰਦਾ ਸੀ, ਮੁੜਕਾ ਨਹੀਂ ਸੀ, ਕੋਟ ਤੋਂ ਰੁੜ ਰੁੜ ਕੇ ਪਾਣੀ ਗਿਆ ਥੱਲੇ ਬਾਈ, ਇੱਥੋਂ ਰੁੜ ਕੇ ਨਾ ਪਾਣੀ ਹੁਣ ਦੇਖਿਆ ਮੈਂ, ਕਿਉਂਕਿ ਹੁਣ ਉਦੋਂ ਜ਼ਿਆਦਾ ਵੱਧ ਗਿਆ ਜਦੋਂ ਦੀ ਧੁੰਦ ਜੀ ਆਹ ਪਾਣੀ ਜਿਹੀ ਵਾਲੀ ਹੋਈ ਆ। ਕਿਵੇਂ ਬਸ ਮਲੋਟ ਪਹੁੰਚਣ ਵਾਲੇ ਆ ਬਾਈ ਸਿੰਘ, ਬਸ ਦੱਬੀ ਚੱਲ, ਇਹਦੀ ਤਿੰਨ ਵਾਰੀ ਚੈਨ ਲਈ ਬਾਂਹ ਤੇ ਦੇਖੋ ਬਰਫ਼ ਬਾਈ। ਆਹ ਰੋਡਾਂ ਤੇ ਬੱਸ ਤੇ ਵੀ ਜਾ ਕੇ ਦੇਖਿਆ ਆਪਾਂ ਤੇ ਪੈਦਲ ਵੀ ਜਾ ਕੇ ਦੇਖਿਆ। ਦੋ ਹਜ਼ਾਰ ਅਠਾਰਾਂ ਚ ਮੈਂ ਪੈਦਲ ਗਿਆ ਸੀਗਾ ਸ਼੍ਰੀ ਅੰਮ੍ਰਿਤਸਰ ਸਾਹਿਬ, ਉਦੋਂ ਇੱਥੋਂ ਦੀ ਅਸੀਂ ਬੁਰਜ ਸਿੱਧਵਾਂ ਜਿਹੜਾ ਪਿੱਛੇ ਪਿੰਡ ਰਹਿ ਗਿਆ ਦੋ ਕਿਲੋਮੀਟਰ ਤੇ, ਉੱਥੇ ਅਸੀਂ ਪਹਿਲੀ ਰਾਤ ਕੱਟੀ ਸੀ, ਤੁਰ ਕੇ ਆਏ ਸੀਗੇ। ਸਾਰੇ ਦਿਨ ਚ ਚਾਲੀ ਪੰਤਾਲੀ ਕਿਲੋਮੀਟਰ ਪੰਜਾਹ ਕਿਲੋਮੀਟਰ ਕੱਢਿਆ ਸੀ ਅਸੀਂ। ਤੇ ਅੱਜ ਸਾਈਕਲਾਂ ਤੇ ਅਸੀਂ ਆਏ ਆ। ਮਤਲਬ ਜਿਹੜਾ ਸਾਈਕਲਾਂ ਤੇ ਐਕਸਪੀਰੀਅੰਸ ਹੈ ਨਾ, ਇਹ ਬਹੁਤ ਮਤਲਬ ਘੈਂਟ ਆ, ਬਹੁਤ ਨਜ਼ਾਰੇਦਾਰ। ਜਿਵੇਂ ਆਪਾਂ ਲੋਕਾਂ ਦੀ ਵੀਡੀਓ ਦੇਖਦੇ ਨੇ ਹੋਰ ਯੂਟਿਊਬਰਾਂ ਦੀਆਂ, ਉਹੀ ਗੱਲਬਾਤ ਆ ਬਸ, ਜਿਵੇਂ ਆਪਾਂ ਨੂੰ ਵੇਖ ਕੇ ਫੀਲ ਹੁੰਦਾ ਨਾ, ਉਦੋਂ ਹੀ ਜ਼ਿਆਦਾ ਨਜ਼ਾਰਾ। ਵਾਹ, ਵਿਊ ਚੈੱਕ ਕਰੋ ਮਾੜਾ ਜਿਹਾ ਤੁਸੀਂ, ਜਵਾਕਾਂ ਦੀਆਂ ਬਾਈਨਾਂ, ਇਧਰੋਂ ਜਾਂਦੇ ਲੋਕ ਤੇ ਅੱਗੇ ਸੂਰਜ ਚੜ੍ਹ ਗਿਆ ਤੜਕੇ ਟਾਈਮ ਨੇ। ਤੇ ਇੱਧਰ ਹਰਪ੍ਰੀਤ ਸਿੰਘ ਜੀ ਤੇ ਆ ਇੱਕ ਵਿਚਾਰਾ ਸਾਡੇ ਵਰਗਾ ਹੋਰ ਸਾਈਕਲ ਤੇ ਜਾਈ ਜਾਂਦਾ। ਹਾਂਜੀ, ਕਾਫੀ ਟਾਈਮ ਦੀ ਜੱਦੋ ਜਹਿਦ ਤੋਂ ਬਾਅਦ ਮਲੋਟ ਤੋਂ ਮੁਕਤਸਰ ਰੋਡ ਲੱਗ ਗਏ, ਚੈੱਕ ਕਰੋ ਤੁਸੀਂ।
ਸਾਨੂੰ ਬੁਰਜ ਸਿੱਧਵਾਂ ਤੋਂ ਟਾਈਮ ਬਹੁਤ ਲੱਗ ਗਿਆ ਇੱਥੇ ਆਉਂਦੇ ਨੂੰ, ਘੱਟੋ ਘੱਟ ਅੱਧਾ ਪੌਣਾ ਘੰਟਾ ਅਸੀਂ ਇੱਥੇ ਆਉਂਦੇ ਨੇ ਲਾਤਾ, ਕਿਉਂਕਿ ਚੜ੍ਹਾਈ ਸੀਗੀ ਬਹੁਤ ਜ਼ਿਆਦਾ। ਮਤਲਬ ਪਤਾ ਨਹੀਂ ਚੜ੍ਹਾਈ ਸੀ ਕਿ ਕੀ, ਸਾਡਾ ਲੱਤਾਂ ਫੁੱਲ ਗਈਆਂ ਨੇ ਥਾਂ ਜੀ। ਉਨੇ ਅਸੀਂ ਆਉਂਦੇ ਨਹੀਂ ਥੱਕੇ ਜਿੰਨੇ ਇੱਥੇ ਥੱਕ ਗਏ ਨੇ ਥਾਂ 'ਚ। ਬਾਕੀ ਰਸ਼ ਬਹੁਤ ਆ, ਸਾਧਨ ਤੰਗ ਕਰਦੇ ਬਹੁਤ ਜ਼ਿਆਦਾ। ਪਹਿਲਾਂ ਅਸੀਂ ਆਏ, ਪਹਿਲਾਂ ਮਿੰਟੋ ਮਿੰਟ ਪਹੁੰਚ ਗਏ, ਹੁਣ ਸਾਨੂੰ ਸਾਧਨ ਤੰਗ ਕਰਨ ਲੱਗ ਗਿਆ, ਸਾਨੂੰ ਰੁਕਣਾ ਪੈ ਜਾਂਦਾ ਜਦੋਂ ਕੋਈ ਇਹ ਜਿਹਾ ਬਾਈ ਖੜਾ ਹੁੰਦਾ। ਚਲੋ ਵੇਖਦੇ ਆ ਫਿਰ ਕੋਈ ਹੁਣ ਅੱਗੇ ਚੜ੍ਹ ਜੇ ਉੱਤੇ। ਵਾਹ ਵੀ ਵਾਹ, ਕੀ ਬਾਤ ਹੈ। ਲਓ ਜੀ, ਥੋੜੀ ਜਿਹੀ ਵਾਰ ਚੱਲ ਕੇ ਸਿੰਘ ਪ੍ਰਸ਼ਾਦਾ ਪਾਣੀ ਛਕਣ ਲੱਗ ਗਏ। ਆਪਣੇ ਬੈਗ 'ਚ ਪਰੌਂਠੇ ਲਵਾ ਕੇ ਲਿਆਏ ਸੀਗੇ ਤੇ ਇੱਥੇ ਆਵਾਜ਼ਾਂ ਦੇ ਆਪਾਂ ਜਿਹੜੀ ਕੀ ਲਿਖਿਆ ਪਲਾਈਬੋਰਡ ਸ਼ਟਰਿੰਗ ਵਾਲੀ ਦੁਕਾਨ ਹੈ ਜਿਹੜੀ, ਇੱਥੇ ਖੜ ਗਏ, ਮੁਕਤਸਰ ਰੋਡ ਮਲੋਟ, ਠੀਕ ਹੈ। ਤੇ ਆਹ ਬਾਈਆਂ ਨੰਬਰ ਆ, ਇੱਥੇ ਵਧੀਆ ਘੈਂਟ ਲੋਕੇਸ਼ਨ ਸੀ, ਮੈਂ ਕਿਹਾ ਚੱਲ ਇੱਥੇ ਖੜਦੇ ਆ। ਦੇਖੋ ਕਰਾ, ਚੈੱਕ ਕਰੋ, ਮੰਨਦੇ ਹੋ ਫਿਰ? ਅਸੀਂ ਪਿੰਡ ਵਾਲਿਆਂ ਨੂੰ ਦੱਸਿਆ ਸੀ ਕਿ ਮਤਲਬ ਕਿ ਚਾਰ ਘੰਟੇ ਹੋਏ ਪੰਦਰਾਂ ਨੂੰ, ਚਾਰ ਸਵਾ ਚਾਰ ਘੰਟੇ ਵੀ ਅਸੀਂ ਮਲੋਟ ਟੱਪ ਕੇ ਤੇ ਯਕੀਨ ਹੀ ਨਹੀਂ ਮੰਨਦੇ। ਮੰਨ ਲਓ ਹੁਣ ਅੱਠ ਵੱਜ ਕੇ ਤੇ ਚਾਲੀ ਕੁ ਮਿੰਟ ਹੋਏ ਆ ਤੇ ਅਸੀਂ ਤਿੰਨ ਚਾਲੀ ਤੇ ਤੁਰੇ ਸੀਗੇ, ਪੰਜ ਤਿੰਨ ਅੱਠ, ਪੰਜ ਘੰਟੇ ਹੋ ਗਏ ਲਗਭਗ ਤੁਰਿਆਂ ਨੂੰ। ਤੇ ਦੇਖ ਲਓ ਇੱਥੇ ਪਹੁੰਚ ਗਏ ਅਸੀਂ ਪੰਜ ਘੰਟੇ, ਦੋ ਦੋ ਜਾਂ ਢਾਈ ਘੰਟੇ ਸਾਨੂੰ ਹੋਰ ਲੱਗਣੇ ਸੀ ਮੁਕਤਸਰ ਸਾਹਿਬ ਜਾ ਵੜਾਂਗੇ। ਵਾਹ ਯਾਰ, ਹੁਣ ਕਿਹੜਾ ਪ੍ਰਸ਼ਾਦਾ ਪਾਣੀ ਛਕ ਲਈਏ। ਇੱਥੋਂ ਬੂਟ ਸਾਫ਼ ਕਰਦਾ, ਕੱਪੜਾ ਮਾਰਦਾ ਗਿੱਲਾ। ਤੁਹਾਨੂੰ ਮੈਂ ਗਰਕ ਦਿਖਾਉਂਦਾ, ਮੇਰੇ ਲੋਅਰ ਤੇ ਇੱਕ ਮਿੰਟ ਦੇਖੀ ਜਾਇਓ। ਆਹ ਦੇਖੋ, ਇਹ ਰਾਹਾਂ 'ਚ ਛੱਪੜ ਹੀ ਲੱਗੇ ਪਏ ਸੀ ਬਈ ਪਿੰਡਾਂ 'ਚ। ਆ ਚੈੱਕ ਕਰ ਮਾੜਾ ਜਿਹਾ, ਇੱਧਰਲਾ ਵੀ ਦੇਖੋ। ਬੈਗ ਲਾਤਾ, ਆ ਦੇਖੋ ਲਿਬੜਿਆ ਪਿਆ ਤੇ ਇੱਥੇ ਪੂਰਾ ਗਰਕ ਵੱਜਿਆ। ਹੁਣ ਬੈਗ ਇੱਧਰੋਂ ਧੋਵਾਂਗੇ ਮਾੜਾ ਜਿਹਾ, ਇਹਨੂੰ ਕੱਪੜਾ ਮਾਰਨਾ ਗਿੱਲਾ ਲੈ ਜੂ ਸਮਾਨ ਇੱਧਰੋਂ ਲਾ ਕੇ ਤੇ ਮੁੜ ਕੇ ਦੂਰੀ ਲਫਾਫਾ ਲਾ ਕੇ ਫਿਰ ਚੱਲਾਂਗੇ ਇੱਥੋਂ। ਲੱਗ ਗਿਆ ਗਾਣਾ। ਚੱਲੀਏ ਸਿੰਘ, ਹੱਥ ਧੋ ਲਈਏ ਫਿਰ ਚੱਲਦੇ ਆਂ। ਹਾਂ, ਪ੍ਰਸ਼ਾਦਾ ਪਾਣੀ ਖਾ ਲਿਆ ਜਿਹੜਾ ਬਚਿਆ ਇਹਨਾਂ ਨੂੰ ਪਾ ਦਿੰਦੇ ਵਿਚਾਰਿਆਂ ਨੂੰ, ਆਪਣੇ ਕਿਹੜਾ ਕੰਮ ਆਉਣਾ, ਇੱਥੇ ਰੱਖ ਦਿੰਦੇ ਆ, ਖਾ ਲੈਣਗੇ ਮੰਡ ਕੇ। ਖੜ ਜਾ, ਕਹਿਰਾ ਕਹਿਰਾ ਕਰਕੇ ਪਾ ਦਿੰਦੇ ਇਹਨਾਂ ਨੂੰ। ਵੇਖੋ ਕਰਾ ਹੁਣ ਧੁੱਪ ਦੇਖੋ ਨਿਕਲੀ, ਨਜ਼ਾਰਾ ਆ ਗਿਆ ਇੱਥੇ ਖੜੇ ਖੜੇ ਨੂੰ। ਸਾਨੂੰ ਅੱਧਾ ਘੰਟਾ ਹੋ ਗਿਆ ਤੇ ਖੜਿਆਂ ਨੂੰ। ਤੇ ਇੱਕ ਮੈਂ ਚੀਜ਼ ਨੋਟਿਸ ਕੀਤੀ ਮੇਰੇ ਸਾਈਕਲ ਦੇ ਵੀ ਜਿਹੜਾ ਸ਼ੌਕਰ ਹੈ ਵਿੰਗਾ ਹੋ ਗਿਆ। ਦੇਖੋ ਇਹ ਖੜੇ ਦੇ ਨਾਲ ਲੱਗੀ ਜਾਂਦਾ, ਤੁਰਦੇ ਤੇ ਤਾਂ ਲੱਗਣਾ ਹੀ ਲੱਗਣਾ, ਤਾਂ ਜੋ ਸਾਈਕਲ ਥੱਲੇ ਜਿਹੇ ਨੂੰ ਬਹਿ ਗਿਆ, ਜ਼ੋਰ ਵੱਧ ਲਵਾਉਂਦਾ। ਤੇ ਇੱਕ ਦੇ ਵੀ ਆ ਜਿਹੜਾ ਗਰਾਰੀ ਸੀ, ਗਰਾਰੀ ਚੋਂ ਗਾਰਾ ਨਿਕਲਿਆ ਤੇ ਗਰਾਰੀ ਤੇ ਪਾਣੀ ਪਾਇਆ ਇਹਦੇ ਉੱਤੋਂ, ਇੱਥੋਂ ਤਾਂ ਜੋ ਜ਼ੋਰ ਲਵਾਉਂਦਾ ਸੀ ਚੈਨ ਤੋਂ ਇੱਥੋਂ ਇਹਦੇ ਹਰੇ ਬਾਈ ਜੀ ਲਈ, ਕਿਉਂਕਿ ਵਿੱਚ ਉਹਦੇ ਜਰਸੀ ਨੇ ਵਾਹਵਾ ਟਾਈਮ ਦਾ ਬੈਗ ਨੂੰ ਪੈਡਲ ਨਹੀਂ ਵੱਜਦਾ ਸੀ, ਵਾਹਵਾ ਟਾਈਮ ਦਾ ਖੜਾ ਸੀ ਸਾਈਕਲ ਆਪਣਾ, ਘੱਟ ਹੀ ਚਲਾਇਆ ਸੀ ਵੀ ਹਫਤਾ ਕੁ ਹੋਇਆ ਮੈਨੂੰ ਚਲਾਉਣ ਲੱਗੇ ਨੂੰ, ਪੰਦਰਾਂ ਕਿਲੋਮੀਟਰ ਵੀਹ ਕਿਲੋਮੀਟਰ ਡੇਲੀ ਤੋਰਦੇ ਸੀ। ਅੱਜ ਲੰਬਾ ਤੋਰਿਆ, ਹੁਣ ਸੱਠ ਸੱਤਰ ਕਿਲੋਮੀਟਰ ਇਹਨੂੰ ਲਗਾਤਾਰ ਤੋਰਿਆ ਤਾਂ ਹੁਣ ਇਹ ਥੋੜਾ ਜਿਹਾ ਦਿੱਕਤ ਕਰਦਾ ਸੀ। ਤੇ ਸਾਈਕਲ ਦਾ ਦੇਖਦੇ ਹਾਂ ਅੱਗੇ ਕੋਈ ਮਿਸਤਰੀ ਮਿਲਿਆ, ਸ਼ੌਕਰ ਉਹ ਕਰਦੇ ਆ। ਹੋ ਸਕਦਾ ਇਹਦਾ ਵੀ ਮੰਨ ਲਓ ਵੀ ਭਾਰ ਨਾਲ ਹੋ ਗਿਆ ਜਾਂ ਪੁਰਾਣਾ ਹੋਣ ਨਾਲ ਕੋਈ ਜਰ ਜੁਰ ਦਾ ਕਰਕੇ ਇਹ ਵਿੰਗਾ ਹੋ ਗਿਆ। ਬਾਕੀ ਚੈਨ ਵੀ ਲਈ ਇੱਕ ਦੋ ਵਾਰੀ, ਇਹਨੂੰ ਜਾ ਕੇ ਚੈੱਕ ਕਰਦੇ ਆ। ਬਾਕੀ ਧੁੱਪ ਬਹੁਤ ਘੈਂਟ ਨਿਕਲਾਈ, ਧੁੰਦ ਤਾਂ ਸਭ ਉੱਡ ਗਈ, ਹੁਣ ਚੱਲਦੇ ਆ। ਕਰੋ ਕਰਾਂ ਸਪਰੇ ਵਾਲੇ ਭੂੰਡ ਕਿੰਨੇ ਖੜੇ ਆ।
ਸਾਈਕਲ ਤਾਂ ਪੂਰਾ ਨਵਾਂ ਨਵਾਂ ਪਿਆ, ਮੇਰੇ ਵਾਲਾ ਲਿਬੜ ਗਿਆ ਯਾਰ। ਤੇਰੇ ਤਾਂ ਗਲੋ ਹੀ ਬੜਾ ਆਉਂਦਾ ਮੂੰਹ ਤੇ, ਮੂੰਹ ਤੇ ਗਲੋ ਹੀ ਬੜਾ ਆਉਂਦਾ ਤੇਰੇ ਦਾ। ਤਕਰੀਬਨ ਰੋਟੀ ਖਾ ਕੇ ਦਸ ਕੁ ਕਿਲੋਮੀਟਰ ਦਾ ਸਫ਼ਰ ਕੱਢਿਆ। ਜ਼ੋਰ ਬਹੁਤ ਲੱਗੀ ਜਾਂਦਾ ਕਿਉਂਕਿ ਪੱਟਾਂ ਨੂੰ ਦਾਬ ਹੁਣ ਪਈ ਆ ਸਾਡੇ। ਪਹਿਲਾਂ ਸਾਨੂੰ ਜਮਾਂ ਨਹੀਂ ਪਤਾ ਨਹੀਂ, ਰੋਟੀ ਖਾ ਕੇ ਸਰੀਰ ਠੰਡਾ ਹੋ ਗਿਆ, ਉਦੋਂ ਬਾਅਦ ਤਾਂ ਕਰਕੇ ਹੁਣ ਤੋਰਦਿਆਂ ਦਾ ਥੋੜਾ ਜਿਹਾ ਜ਼ੋਰ ਲੱਗਦਾ। ਬਾਕੀ ਸਾਡੇ ਜਰ ਨਿਕਲੀ ਬਈ ਸਾਈਕਲਾਂ ਦੇ ਚੈਨ ਤੋਂ, ਕਿਉਂਕਿ ਬਾਹਲਾ ਟਾਈਮ ਹੋ ਗਿਆ ਤੋਰੇ ਨਹੀਂ ਸੀ। ਹੁਣ ਧੋਤੇ ਦਾ ਨਵੀਂ ਨਵੀਂ ਕੱਢ ਲਈਆਂ ਨੇ ਤੇ ਗਿਆਨੀ ਲਿਬੜਿਆ ਵੀ ਨਹੀਂ, ਮੈਂ ਲਿਬੜ ਵੀ ਬਾਹਲਾ ਗਿਆ। ਦੇਖੋ ਕਰਾ ਚੈੱਕ ਕਰੋ, ਇਸ ਪਾਸੇ ਮਿਲਦਾ ਆ ਝੀਂਗਾ ਫਾਰਮ ਬਣਾਇਆ ਸ਼ਰਪ੍ਰੀਤ ਓਏ, ਹਨਾ? ਇਧਰ ਝੀਂਗਾ ਫਾਰਮ ਬਣਾਇਆ ਸੀ ਬਾਈਆਂ ਨੇ, ਇਹ ਵੀ ਮੈਨੂੰ ਲੱਗਦਾ ਹੁਣ ਫਲੋਪ ਹੋ ਗਿਆ ਕੰਮ। ਪਿੱਛੇ ਰਹਿ ਗਿਆ ਗੁਰੂ ਘਰ, ਵੀਡੀਓ ਬਣਾਉਣਾ ਭੁੱਲ ਗਿਆ। ਆ ਜਿਹੜਾ ਤੁਸੀਂ ਪਿੱਛੇ ਗੁਰੂ ਘਰ ਦੇਖਦੇ ਹੋ, ਇੱਥੇ ਅਸੀਂ ਸਾਡੇ ਜਦੋਂ ਦੂਜੇ ਲੋਟ ਫੋਨ ਕਰਦਾ। ਅਸੀਂ ਜਿੰਨੀ ਵਾਰੀ ਅੱਜ ਤੱਕ ਯਾਤਰਾ ਕਰੀ ਹੈ, ਇੱਥੋਂ ਅਸੀਂ ਲੰਗਰ ਛਕ ਕੇ ਜਾਂਦੇ ਹੁੰਦੇ ਹਾਂ, ਪਰ ਇਸ ਵਾਰ ਅਸੀਂ ਖੁਦ ਦਾ ਲੰਗਰ ਲੈ ਕੇ ਤਾਂ ਕਰਕੇ ਥੋੜ੍ਹਾ ਜਿਹਾ ਇੱਥੇ ਛਕਿਆ ਨਹੀਂ। ਨਹੀਂ ਅਸੀਂ ਹਰ ਵਾਰ ਮੈਂ ਟਰੈਕਟਰ ਤੇ ਆਇਆ ਜਦੋਂ, ਜਾਂ ਪੈਦਲ ਆਇਆ, ਜਾਂ ਬੱਸ ਤੇ ਆਇਆ, ਜਾਂ ਕੋਈ ਵੀ ਆਇਆ, ਇੱਥੋਂ ਲੰਗਰ ਜ਼ਰੂਰ ਛਕ ਕੇ ਗਏ, ਕਿਉਂਕਿ ਇੱਥੇ ਚੌਵੀ ਘੰਟੇ ਲੰਗਰ ਚੱਲਦਾ। ਤੇ ਸਿੰਘ ਆਈ ਹਾਈ ਤੂੰ ਵੀਹ ਕਿਲੋਮੀਟਰ ਪਹਿਲਾਂ ਹੀ ਕਹੀ ਜਾਂਦਾ ਸੀ, ਕਹਿੰਦਾ ਹੁਣ ਗੁਰਦੁਆਰੇ ਦੀ ਕਹਿੰਦਾ ਬਿਲਡਿੰਗ ਢਾਹ ਕੇ ਦੂਰੀ ਦੂਰੀ ਯਾਰ ਬਣ ਗਈ, ਕਹਿੰਦਾ ਆਹ ਬਿਲਡਿੰਗ ਰਾਹ 'ਚ ਹੋਰੀ ਗੁਰਦੁਆਰੇ ਨੂੰ ਕਹੀ ਜਾਵੇ, ਕਹਿੰਦਾ ਆਹ ਗੁਰਦੁਆਰਾ ਹੋ ਗਿਆ ਕਹਿੰਦਾ। ਤੇ ਮੈਂ ਇਹਨੂੰ ਆਖਿਆ ਸੀ ਵੀਹ ਕਿਲੋਮੀਟਰ ਅੱਗੇ ਆ, ਤੇ ਹੁਣ ਸਾਨੂੰ ਗੁਰੂ ਘਰ ਮਿਲ ਗਿਆ, ਇਹਦਾ ਵਹਿਮ ਨਿਕਲ ਗਿਆ। ਦੇਖੋ ਜਮਾਂ ਨਾਲ ਦੀ ਲੈ ਕੇ ਜਾਂਦੇ ਕੱਢ ਕੇ। ਹਾਂਜੀ, ਤਕਰੀਬਨ ਤਕਰੀਬਨ ਅੱਸੀ ਦੇ ਲਗਭਗ ਕਿਲੋਮੀਟਰ ਆਪਾਂ ਕੱਢਤੇ, ਤੇ ਹੁਣ ਵੀਹ ਕੁ ਕਿਲੋਮੀਟਰ ਆਪਣੇ ਤੋਂ ਜਿਹੜਾ ਕਿ Sri Muktsar sahib ਰਹਿ ਗਿਆ। ਤੇ ਵੀਹ ਕਿਲੋਮੀਟਰ ਲਗਭਗ ਡੇਢ ਘੰਟੇ ਦੀ ਬਾਟ ਆ, ਤੇ ਡੇਢ ਘੰਟਾ ਬਾਅਦ ਆਪਾਂ ਨੂੰ ਟਾਈਮ ਹੋਰ ਲੱਗ ਜੂਗਾ। ਨਹੀਂ ਤਾਂ ਹੁਣ ਅਸੀਂ ਪਹੁੰਚੇ ਹੁੰਦੇ ਜੇ, ਇੱਕ ਤਾਂ ਸਾਨੂੰ ਅੱਧਾ ਘੰਟਾ ਲੱਗ ਗਿਆ ਸੀ, ਰਾਹ ਗਲਤ ਪੈ ਗਈ ਸੀ ਤੜਕੇ ਤੁਹਾਨੂੰ ਦੱਸੇ ਸੀ। ਤੇ ਇੱਕ ਅਸੀਂ ਹੁਣ ਪ੍ਰਸ਼ਾਦਾ ਪਾਣੀ ਛਕਣ ਲੱਗ ਗਏ, ਉੱਥੇ ਸਿੱਧਾ ਪੌਣਾ ਘੰਟਾ ਹੀ ਲਾਤਾ, ਜ਼ਿਆਦਾ ਹੀ ਲਾਤਾ। ਬੈਗ ਧੋਣ ਲੱਗ ਗਏ ਸੀ, ਬਾਹਰੋਂ ਲਿਬੜ ਗਏ ਸੀ, ਤੁਹਾਨੂੰ ਦਿਖਾਇਆ ਸੀ। ਤੇ ਸਾਈਕਲ ਤੇ ਥੋੜ੍ਹਾ ਜਿਹਾ ਪਾਣੀ ਮਾਰਤਾ ਸੀ ਤੇ ਲੋਅਰ ਥੋੜ੍ਹੀ ਜਿਹੀ ਧੋਤੀ ਸੀਗੀ। ਆ ਦੇਖੋ ਬੈਗ ਵਧੀਆ ਬਣਾਤਾ ਸਾਰਾ। ਚੈਨ ਚੈੱਕ ਕਰੋ ਸਾਈਕਲ ਦੇ ਉਤਲੇ ਪਾਸਿਓਂ ਤੇ ਥੱਲੜੇ ਪਾਸਿਓਂ, ਜਮਾਂ ਢਿੱਲੀ ਢਿੱਲਮ ਢਿੱਲੀ। ਸਾਈਕਲ ਮੇਰਾ ਜਮਾਂ ਥੱਲੇ ਬੈਠ ਗਿਆ। ਆ ਦੇਖੋ ਸ਼ੌਕਰ ਵਿੰਗਾ ਹੁਣ ਕਰਕੇ ਇੱਥੇ ਚਾਰ ਉਂਗਲਾਂ ਦਾ ਗੈਪ ਹੁੰਦਾ ਤੇ ਚਾਰ ਉਂਗਲਾਂ। ਆਹ ਚੜਾਈ ਮਾਰਦੀ ਹੈ ਜਦੋਂ ਮਾਰਦੀ ਹੈ ਬੰਦੇ ਨੂੰ। ਉਹਨਾਂ ਸਰ ਰਾਹ ਨਹੀਂ ਸਕਦੇ ਜਿੰਨਾ ਪੁਲਾਂ ਨੂੰ ਚੜ੍ਹਦੇ। ਦੇਖੋ ਦਰਖਤਾਂ ਦੇ ਤਾਂ ਤੱਕ ਬਰਾਬਰ ਆ ਕੇ ਚੜ੍ਹਦੇ ਮਾਰ ਕੇ ਪੈਡਲ। ਉਹ ਥੱਲਾ ਦੇਖੋ ਕਿੱਥੇ ਵੀਹ ਫੁੱਟ ਤੇ ਆ, ਪੱਟ ਰਹੇ ਨੇ ਨੱਚੇ ਆਉਂਦੇ ਨੇ ਬਈ। ਪਰ ਜਦੋਂ ਪਰਾਂ ਨੂੰ ਜਾਵਾਂਗੇ ਨਾ ਸਕੂਨ ਬੜਾ ਮਿਲਦਾ। ਹੁਣ ਵੇਖੋ ਅਗਰ ਇੱਥੋਂ ਸਾਈਕਲ ਨਜ਼ਾਰੇ ਨਾਲ ਐ ਜਾਊਗਾ ਸਟਾਰਟ ਵੜਦਾ, ਸਕੂਨ ਮਿਲਣਾ ਜਿਹੜਾ ਹੁਣ ਉਹ ਉੱਥੋਂ ਤੱਕ। ਵਾਹ ਹਾਂ, ਹੁਣ ਆਊਗਾ ਨਜ਼ਾਰਾ। ਪੈਡਲ ਛੱਡ ਤੇ ਇੱਥੋਂ ਆ ਦੇਖੋ ਹੁਣ ਕੋਠਾ ਦੇਖੋ ਕਿੰਨਾ ਨੀਵਾਂ ਰਹਿ ਗਿਆ, ਖੰਭੇ ਦੇ ਬਰਾਬਰ ਫਿਰਦੇ ਉਤਰਲੇ, ਆਰਾਮ ਨਾਲ ਜਾਵਾਂਗੇ। ਕਿਆ ਬਾਤ ਹੈ।
ਹਾਂਜੀ ਬਾਈ, ਸਾਈਕਲ ਦਾ ਹੁਣ ਆਪਣੇ ਤੇ ਚੈਨ ਮਾੜੀ ਬਾਹਲੀ ਢਿੱਲੀ ਹੋ ਗਈ ਸੀ, ਲਹਿਣ ਲੱਗ ਗਈ ਸੀ, ਤੇ ਹੁਣ ਬਾਈ ਤੋਂ ਚੈਨ ਟਾਈਟ ਕਰਾਈ ਆ ਪਿਛਲੇ ਪਿੰਡੋਂ। ਪਿੰਡ ਦਾ ਨਾਮ ਰਾਜਕਾਸ ਸੀ ਨਾ, ਕੋਈ ਇਹੋ ਜਿਹਾ ਪਿੰਡ ਹੀ ਸੀਗਾ ਮੈਨੂੰ ਲੱਗਦਾ ਸ਼ਾਇਦ ਤੱਕ। ਤੇ ਬਾਈ ਨੇ ਇੱਕ ਵੀ ਰੁਪਈਆ ਨਹੀਂ ਲਿਆ ਆਪਣੇ ਤੋਂ ਬਾਈ ਚੈਨ ਕਸੀ ਦਾ, ਜਿਹੜੀ ਗੱਲ ਹੈ। ਵਧੀਆ ਸੁਭਾਅ ਸੀ ਬੰਦੇ ਦਾ। ਪਾਣੀ ਧਾਣੀ ਪੀ ਕੇ ਹੁਣ ਚੱਲੇ ਆ, ਹੁਣ ਖਿੱਚਦੇ ਅੱਗੇ ਦੀ ਵਾਟ। ਤਕਰੀਬਨ ਦਸ ਬਾਰਾਂ ਕਿਲੋਮੀਟਰ ਆ ਜਿਹੜਾ ਉਹ ਹੁਣ Sri Muktsar sahib ਆਪਣੇ ਤੋਂ ਰਹਿ ਗਿਆ ਇੱਥੋਂ। ਜਿਹੜੀ ਹਵਾ ਹਵਾ ਸਾਨੂੰ ਇੰਨੀ ਜ਼ਿਆਦਾ ਤੰਗ ਕਰੀ ਜਾਂਦੀ, ਛੱਡ ਗੱਲਾਂ ਦਾ, ਸਾਡੇ ਪੱਟਾਂ ਦੀ ਜਾਨ ਲਵਾ ਰੱਖੀ ਹਵਾ ਨੇ, ਹਨੇਰੀ ਚੱਲੀ ਜਾਂਦੀ ਇੱਕ ਕਿਸਮ ਦੀ। ਦੇਖੋ ਤੁਸੀਂ ਦਰਖਤਾਂ ਦੇ ਪੱਤੇ ਹਿਲਦੇ, ਸਾਈਕਲ ਤੇ ਜਾਂਦੇ ਤਾਂ ਹਿਲਦੇ ਦਾ ਪਤਾ ਨਹੀਂ ਲੱਗਣਾ ਸਾਨੂੰ। ਆਹ ਦੇਖੋ ਮੁੜ ਗਿਆ ਨਾ ਇੱਧਰ ਨੂੰ ਮਗਰ ਨੂੰ ਡੱਕਾ ਆ, ਤੇ ਆਹ ਦੇਖੋ ਦਰਖਤ ਉਹਨਾਂ ਨੂੰ ਖਿੱਚੇ ਪਏ ਆ ਇੰਨੀ ਜ਼ਿਆਦਾ ਪਿੱਛੇ ਨੂੰ। ਆਹ ਦੇਖੋ ਤਾਂ ਉਹ ਮੁੜੇ ਪਏ ਹਵਾ ਨੂੰ, ਹਵਾ ਦੇ ਵਿਪਰੀਤ ਚੱਲੀ ਜਾਂਦਾ ਕੰਮ, ਹਵਾ ਨਾਲ ਯੁੱਧ ਲੱਗਿਆ ਪਿਆ ਹੁਣ। ਉਹ ਬਾਈ ਹੁਣ ਲੋ ਗੇਅਰ ਲੱਗਣਗੇ, ਹੁਣ ਜ਼ੋਰ ਪਰਖਿਆ ਜਾਣਾ ਚੋਬਰ ਦਾ। ਚੈੱਕ ਕਰੋ ਕਰਾਂ, ਟਰੈਕਟਰ ਵੀ ਰਿੰਗ ਕੇ ਚੜਦਾ, ਬੰਦਿਆਂ ਨੇ ਤਾਂ ਚੜਨਾ ਹੀ, ਦੇਖ ਲਓ ਕਿਵੇਂ ਆ। ਆ ਕੋਈ ਰੋਡ ਰਾੜ ਬਣਦਾ ਮੈਨੂੰ ਲੱਗਦਾ। ਉੱਤਰ ਜੇ ਗਏ ਹਰਪ੍ਰੀਤ ਯਾਰ, ਓਏ ਮਾਰੀ ਨਾ ਸਾਲਿਆ, ਉਹ ਫਿਰ ਉੱਤਰ ਕੇ ਚੜ ਗਏ, ਉੱਤਰ ਕੇ ਚੱਲ ਗਏ। ਬਾਹਲੀ ਦਲ ਦਲ ਭਰਿਆ ਥਾਂ ਨਾ, ਥੱਲੇ ਪੁੱਲ ਪੁੱਲ ਹੁੰਦੀ ਆ। ਦੇਖੋ ਕਰਾਂ, ਚੈੱਕ ਕਰੋ। ਹੋ ਹੋ ਬਾਈ, ਖਾਲੀ ਸਾਈਕਲ ਚੜਾਉਣਾ ਔਖਾ ਹੋ ਗਿਆ ਇਸ ਦਾ। ਚੈੱਕ ਕਰੋ ਫਿਰ ਢਾਲ ਤੁਸੀਂ, ਵੀਡੀਓ ਚੋਂ ਨਹੀਂ ਆਉਂਦੀ ਨਹੀਂ। ਉਹ ਸਕੋਰਪੀਓ ਦੇਖੋ ਕਿੱਥੇ ਫਿਰਦੀ ਹੈ। ਉੱਥੋਂ ਆਏ ਗੇੜੇ ਲੋੜ ਪੱਟ ਰਹਿ ਗਏ, ਸਾਹ ਫੁੱਲ ਗਿਆ। ਉਹ ਉੱਥੋਂ ਆਏ ਆ। ਹੁਣ ਹੋ ਗਿਆ ਹੌਸਲਾ। ਬਸ ਹੁਣ ਸੱਤ ਕਿਲੋਮੀਟਰ ਮੰਨ ਲਓ, ਅੱਧੇ ਘੰਟੇ ਦੀ ਬਾਟ ਹੈ। ਸੱਤ ਸੱਤ ਪਿੱਛੇ ਅਸੀਂ ਜਿਵੇਂ ਕਈ ਥਾਂ ਵੇਦੀ ਆਏ ਨੇ, ਐਂ ਚੀਲਾ ਸੀਗਾ ਉੱਥੇ ਐਂ ਹਿਸਾਬ ਦਾ। ਚਲੋ ਇੱਧਰ ਤਾਂ ਬਰਾਬਰ ਸੜਕ ਆ, ਨਹੀਂ ਸੜਕ ਹੈ ਨਹੀਂ ਸੀ, ਐਂ ਚੀਲਾ ਸੀਗਾ ਤੇ ਜਿੱਥੇ ਅਸੀਂ ਲਿਬੜੇ ਆ। ਮੰਨ ਲਓ ਵੀ ਰੋਡਾਂ ਦਾ ਬਹੁਤ ਗੰਦਾ ਹਾਲ ਹੈ। ਆ ਹੁਣ ਆ ਚੀਲੇ 'ਚ ਸਾਈਕਲ ਤੋਰਾਂਗੇ ਤਾਂ ਭਰਾਂਗੇ, ਮੋਟਰਸਾਈਕਲ ਵਾਲਾ ਹੀ ਭਰੂਗਾ ਬਈ। ਜਦੋਂ ਕਾਰ ਜੀ ਵੀ ਇਹ 'ਚ ਫਸ ਕੇ ਲੰਘਦੀ ਹੈ ਜਮਾ, ਟੋਏ ਵੀ ਕਿਹੜੇ ਕਿਹੜੇ ਆ। ਇਹ ਜਿਹਦੇ ਨਾਲ ਤਾਂ ਬੰਦਾ ਪੈਰ ਲਾਉਣ ਜੋਗਾ ਆ। ਤਾਂ ਫਿਰ ਸਪੀਡ ਜੀ ਬਣਾ ਕੇ ਜਾਂਦੇ ਸੀ, ਅੱਗੋਂ ਵੀ ਗਰਕ ਮਾਰਦਾ ਸੀ ਸਾਈਕਲ, ਪਿੱਛੋਂ ਵੀ ਗਰਕ ਮਾਰਦਾ ਸੀ। ਹੁਣ ਟਰੈਕਟਰ ਵਾਲੇ ਵੀਰ ਨੂੰ ਬੇਨਤੀ ਮਾੜਾ ਪਾਸੇ ਹੋ ਜੇ ਤਾਂ ਚੰਗੀ ਗੱਲ ਹੈ। ਮਰਵਾ ਤੇ ਆ ਗਿਆ ਮਾਤਾ ਭਾਗ ਕੌਰ ਗੇਟ। ਠੀਕ ਆ, ਹੁਣ ਖੁਸ਼ੀ ਜੀ ਮਿਲੀ ਆ ਥੋੜੀ ਜਿਹੀ, ਨਾਕੇ ਲਾ ਰੱਖੀ। ਲਓ ਜੀ, ਬੱਸ ਅੱਡਾ Sri Muktsar sahib. ਹੁਣ ਇੱਥੇ ਬਦਲਦੇ ਆ ਕੱਪੜੇ ਕੁਪੜੇ, ਚੇਂਜ ਕਰਦੇ ਆ ਇੱਥੇ ਰੋਕ ਕੇ, ਬੱਸ ਅੱਡੇ 'ਚ ਹੀ ਰੋਕ ਲਾਂਗੇ ਮੈਂ ਤਾਂ ਕਹਿਣਾ। ਨਹੀਂ ਇੱਥੇ ਕਿਤੇ ਗਾਂਹ, ਕਿਉਂਕਿ ਲੋਰਾਂ ਲਾਰਾਂ ਲਿਬੜੀਆਂ ਪਈਆਂ, ਹੁਣ ਉਹਨਾਂ ਨੂੰ ਪਾ ਦਈਏ ਬੈਗ 'ਚ। ਲਓ ਬਈ ਇੱਥੇ ਪਹੁੰਚ ਗਏ ਬੱਸ ਅੱਡੇ 'ਚ, ਰੁਕਣ ਨੂੰ ਥਾਂ ਨਹੀਂ ਸੀ, ਬਾਹਲੀ ਰਸ਼ ਸੀ। ਸਿੰਘ ਬਦਲਦਾ ਕੱਪੜੇ ਇੱਥੇ ਆ, ਖੁੱਲਾ ਜਿਹਾ ਵਾੜਾ ਜਿਹਾ ਵਧੀਆ, ਸਾਹਮਣਲੇ ਪਾਸੇ ਇਧਰ ਲੱਗ ਗਿਆ ਮੇਲਾ। ਤਾਂ ਇੱਥੇ ਆ ਬਾਈ ਤੋਂ ਪੁੱਛ ਕੇ ਆ ਜਾਈਏ, ਕਹਿੰਦਾ ਵੀ ਆ ਜਾਓ, ਕੋਈ ਚੱਕਰ ਨਹੀਂ। ਇੱਥੇ ਬਦਲਦੇ ਆ ਹਰ ਲੀੜੇ। ਲਓ ਜੀ ਪਹੁੰਚ ਗਏ। ਆਦੇ ਸਾਈਕਲ ਆਹ ਦੇਖ ਲੈ। ਚੱਲੀਏ ਬਾਬਾ ਜੀ, ਚੱਲੀਏ। ਲਓ ਕਰੋ ਗੁਰੂ ਘਰ ਦੇ ਦਰਸ਼ਨ। ਬਾਰਾਂ ਵੱਜ ਕੇ ਵੀਹ ਕੁ ਮਿੰਟਾਂ ਤੇ ਆ ਗਏ ਸੀ ਤੇ ਬਾਰਾਂ ਚਾਲੀ ਹੋ ਗਏ, ਵੀਹ ਮਿੰਟਾਂ ਆਏ ਨੂੰ ਹੋ ਗਏ।
ਹੁਣ ਕਰਦੇ ਆ ਸਰੋਵਰ ਦੀ ਪਰਿਕਰਮਾ, ਫਿਰ ਉਸ ਤੋਂ ਬਾਅਦ ਕਰਦੇ ਹਾਂ ਗਾਂਹ ਨਵੀਂ ਗੱਲਬਾਤ, ਕੋਈ ਲੰਗਰ ਪਾਣੀ ਛਕਦੇ ਹਾਂ, ਫਿਰ ਇਸ਼ਨਾਨ ਕਰਕੇ ਮੱਥਾ ਟੇਕਾਂਗੇ। ਹਾਂਜੀ, ਹੁਣ ਚੱਲੇ ਆ ਘੋੜੀਆਂ ਦਾ ਮੇਲਾ ਵੇਖਣ, ਤੇ ਸਿੰਘ ਆਪਣਾ ਪਿੱਛੇ ਪਿੱਛੇ ਸਾਈਕਲ ਤੇ ਪਿੱਛੇ ਪਿੱਛੇ, ਤੇ ਹੁਣ ਵੀ ਪਿੱਛੇ ਪਿੱਛੇ। ਤੇ ਮੇਲਾ ਇਸ ਵਾਰ ਹੈਗਾ ਤਿੰਨ ਕਿਲੋਮੀਟਰ। ਕਾਫੀ ਜੱਦੋ ਜਹਿਦ ਤੋਂ ਬਾਅਦ ਤਿੰਨ ਕਿਲੋਮੀਟਰ ਆਪਾਂ ਕੱਢਤੇ ਲਗਭਗ ਤੁਰ ਕੇ ਪੈਦਲ। ਸਾਈਕਲ ਆਪਣਾ ਰਸ਼ 'ਚ ਜ਼ਿਆਦਾ ਸੀਗੇ, ਟਰਾਲੀ ਦੇ ਨਾਲ ਆਪਾਂ ਲਾਦੇ ਸੀ। ਵਾਹ, ਉੱਡੂ ਆਵਾ ਸਰ ਦਾ ਛੇਤੀ ਚੜ੍ਹਦਾ ਵਾ ਜਾ ਕੇ। ਹਾਂ, ਡਾਉਂਦੇ ਆ ਹੈ ਕਬਾੜ ਚ ਲੈ ਕੇ ਰੰਗ ਕਰਾਇਆ ਹੋਰ ਇਹਨਾਂ ਨੇ। ਆਹ ਤਾਂ ਪੱਲੜ ਲਾਈ ਜਾਂਦੇ, ਟਰੈਕਟਰ ਰੱਖਣਗੇ ਮੈਨੂੰ ਲੱਗਦਾ। ਤਰਕੀ ਬਖਤਾਂ ਬਖਤਾਂ ਹੀ ਹੁੰਦੀਆਂ ਕਿ ਬਤਕਾਂ ਆ। ਚੱਲੇ ਇਧਰ ਬਾਈ ਯੂਟਿਊਬਰ।
ਮਾਸੜਾ ਦਾ ਕਰਕੇ ਹੱਲ ਯਾਰ। ਚੰਗਾ।
ਤਿੱਤਰ ਨਹੀਂ ਤਿੱਤਰ ਹੀ ਨਾ ਆ ਤੋਦੇ ਆ। ਆਹ ਕੁੱਕੜੀ ਲੱਗਦਾ, ਕਬੂਤਰ ਕਾਹਦਾ ਨਾ ਕਾਦੀ ਆ ਤਿੱਤਰ ਹੈ ਨਾ, ਤਿੱਤਰ ਆਡੇ ਨਸਲ ਦੇ ਆ ਯਾਰ, ਆਪਾਂ ਨੂੰ ਪਤਾ ਨਹੀਂ ਨਾ ਬਾਰੇ। ਉਹ ਵਾਹ ਯਾਰ, ਆਹ ਤਾਂ ਆਪਣੇ ਖੇਤਾਂ 'ਚ ਫਿਰਦਾ ਉਹਦੇ ਨਾਲ ਦਾ ਬਸ ਉਹ ਬਾਹਰਲੀ ਕੰਟਰੀ ਦਾ। ਮੋਜੇ ਇਧਰ ਸਰਾਜੇ।
ਆ ਹੋਰ ਹੀ ਬਾਜੀਆਂ ਵਾਲੇ ਹਨਾ।
ਨਹੀਂ ਤਾਂ ਮੋਜੇ ਆ ਲੱਕੇ।
ਹੂੰ, ਉਹ ਆ ਬਾਜੀਆਂ।
ਹਰਪ੍ਰੀਤ ਲੈ ਜਾ ਪਿੰਜਰੇ 'ਚ ਓਏ, ਉਹ ਉਸ ਤੇ ਬੰਨਣ ਨੂੰ ਖੁੱਲੇ ਥਾਂ 'ਚ ਸ਼ੈੱਡ ਹੇਠ ਬੰਨਣ ਨੂੰ। ਆ ਹੋਇਆ ਫਿਰ ਨੁਕਰੇ ਵਾਲੇ ਆ ਨਾ, ਨੁਕਰੇ ਵਾਲੇ ਆ। ਹਾਂ ਸਾਈ ਜਿਆਦੇ ਆਹੀ ਆ। ਖੁੱਲਾ ਗੰਗਾਨਗਰ ਵਾਲੇ ਮੇਲੇ ਨਾਲ ਤਾਂ ਆਪਣਾ ਭਾਵੇਂ ਚੋ ਦਸ ਗੁਣਾ ਵੱਡਾ ਹੋਊਗਾ ਇਹ, ਕਿ ਨਹੀਂ?
ਬਹੁਤ ਵੱਡਾ।
ਦੋ ਕਿਲੋਮੀਟਰ ਤਾਂ ਪਾਣੀ ਤੁਰ ਕੇ ਆ ਗਏ ਇੱਕ ਸਾਈਡ ਨੂੰ ਹੀ। ਹੱਥ ਕੀ ਚੈੱਕ ਕਰ ਮਾੜਾ ਜਿਹਾ ਭੈਣ ਚੋ।
ਹੋਰ।
ਹਾਂ, ਘੋੜਾ ਲਈ ਜਾਂਦੇ ਅੱਜ ਵੀ। ਓਏ ਉਹ ਕੀ ਪਾ ਰੱਖਿਆ ਉੱਤੇ ਉਹਦੇ? ਬਜਰੰਗ। ਪੂਰਾ ਚੈੱਕ ਕਰ ਕਿਹੜਾ ਵਿਰਕ ਸਟੱਡ ਫਾਰਮ ਆ ਕਿਹੜੇ ਸੂਰਜ
ਬੜਾ ਨਜ਼ਾਰਾ ਆਇਆ ਯਾਰ, ਬਹੁਤ ਨਜ਼ਾਰਾ ਆਇਆ ਯਾਰ।
ਹੈ। ਸੱਤ ਕਿਲੋਮੀਟਰ ਤੁਰ ਕੇ ਗਏ, ਹੁਣ ਤਿੰਨ ਚਾਰ ਕਿਲੋਮੀਟਰ ਤੁਰ ਕੇ ਮੁੱਠ ਆਏ, ਚਾਰ ਪੰਜ ਕਿਲੋਮੀਟਰ ਮੇਲੇ 'ਚ ਚੱਲ ਪਏ। ਹੁਣ ਹੀ ਰਿਕਸ਼ਾ ਮਿਲਿਆ। ਆਹ ਬੰਦਾ ਵਧੀਆ ਸੀ ਰਿਕਸ਼ੇ ਵਾਲਾ ਵੀ, ਇਹਨੇ ਪੰਜਾਹ ਰੁਪਏ ਲਏ ਤੇ ਇੱਕ ਤੋਂ ਦੀ ਪੁੱਛਿਆ, ਕਹਿੰਦਾ ਸਾਢੇ ਤਿੰਨ ਸੌ। ਇੱਕ ਇੱਕ ਤੋਂ ਪੁੱਛਿਆ, ਮੈਂ ਕਿਹਾ ਸਾਢੇ ਤਿੰਨ ਸੌ, ਇਹਨੇ ਕਿਤੇ ਪੰਜਾਹ ਕਿਤੇ ਸਾਢੇ ਤਿੰਨ ਸੌ। ਮੈਂ ਕਿਹਾ ਕਮਾਲ ਦਾ ਬੰਦਾ ਯਾਰ। ਇੱਕ ਪਹਿਲਾ ਬੰਦਾ ਰੋਕਿਆ, ਉਹਨੂੰ ਆਖਿਆ ਵੀ ਕਿੰਨੇ ਚ ਲੈ ਕੇ ਜਾਏਗਾ? ਕਹਿੰਦਾ ਸਾਢੇ ਤਿੰਨ ਸੌ।
ਗੱਡੀ ਨਵੀਂ ਕਢਾ ਕੇ ਜਾਣਾ।
ਆਹ ਇਹਦੀਆਂ ਗੱਡੀਆਂ ਤੇ ਆਏ ਅਸੀਂ ਵੀ। ਤੇ ਇਹ ਬਾਈ ਪੰਜਾਹਾਂ 'ਚ ਹੀ ਲਿਆ, ਨਾਲੇ ਗੱਲਾਂ ਵਧੀਆ ਸੁਣਾਈਆਂ। ਹਾਂਜੀ, ਉਹ ਟਰਾਲੀ ਜਾ ਕੇ ਪੈ ਗਏ। ਤੇ ਜਿਹੜੀ ਆ ਟਰਾਲੀ 'ਚ ਹੁਣ ਆਪਾਂ ਪਏ ਆ, ਤੇ ਇਹ ਆਪਣੇ ਰਿਸ਼ਤੇਦਾਰਾਂ ਦੀ, ਉਹ ਬਾਈ ਦੇ ਸਾਹਮਣੇ ਦੇ ਨਾਨਕਿਆਂ ਦੀ ਹੈ। ਦੋ ਟਰਾਲੀਆਂ, ਇੱਕ ਆਹ ਇੱਕ ਆਹ, ਨਾਲ ਹੀ ਆਪਣੇ ਤਾਂ ਸਾਈਕਲ ਲਾ ਰੱਖੇ ਇਹਨਾਂ ਦੇ। ਤੇ ਇੱਥੇ ਹੁਣ ਪਏ ਆ ਟੌਰ ਨਾਲ। ਤੇ ਹੁਣ ਲੱਤਾਂ ਜਵਾਬ ਦੇ ਖੜੀਆਂ, ਕਿਉਂਕਿ ਆਪਾਂ ਸੱਤ ਅੱਠ ਕਿਲੋਮੀਟਰ ਪਹਿਲਾਂ ਤੁਰ ਕੇ ਜਾ ਵੜੇ ਸੀਗੇ। ਮੰਨ ਲਓ ਵੀ ਜਿਵੇਂ ਸੱਤ ਅੱਠ ਕਿਲੋਮੀਟਰ ਤੁਰ ਕੇ ਜਾ ਵੜੇ ਸੀਗੇ ਉਹ ਬਾਈਆਂ ਕੋਲੇ, ਆਪਣੇ ਪਿੰਡ ਵਾਲਿਆਂ ਕੋਲੇ, ਯਾਰ ਬੇਲੀਆਂ ਕੋਲੇ, ਤੇ ਹੁਣ ਉੱਥੋਂ ਪੁੱਠੇ ਆਏ ਆ। ਕੁਛ ਵਾਟ ਤੁਰ ਕੇ ਆਏ ਆ, ਕੁਛ ਚੜ੍ਹ ਕੇ ਆਏ ਆ, ਮਤਲਬ ਈ ਰਿਕਸ਼ੇ ਤੇ ਤੁਸੀਂ ਦੇਖਿਆ ਹੀ ਹੋਊਗਾ। ਹੁਣ ਵੀਡੀਓ ਨੂੰ ਇੱਥੇ ਐਂਡ ਕਰਦੇ ਆ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।